ਹੈਲੋ ਸਤਿ ਸ੍ਰੀ ਅਕਾਲ ਜੀ।
ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੁਲਾ। ਇਹ ਬੀਬੀ ਗੁੰਗੀ ਲੱਗਦੀ ਹੈ ਜੀ।
ਨਹੀਂ ਜੀਭ ਤਾਂ ਜੀ ਬਾਹਰ ਦੀ ਆਈ ਵੀ ਹੈ ਜੀ।
ਸੱਸ ਨੂੰ ਲੜ ਪਈਆਂ। ਆਪਦਾ ਟੈਟ ਲਿਆ ਰੱਖਣਾ ਵੀ ਸੱਸ ਨੂੰ ਚ ਹੋਈ ਲੜਾਈ।
ਸਹਿਜ ਸਹਿਜ ਨੂੰ ਹਾਸੀ ਕਿੰਨੀ ਆਈ ਹੈ।
ਸੱਸ ਨੂੰ ਹੋਈ ਮਟਰੋ ਮਟਰੀ।
ਮਟਰ ਮਟਰੀ।
ਵੀ ਮੇਰੀ ਨੂੰਹ ਤਾਂ ਇੰਨੀ ਸਾਊ ਆ ਨਾ ਮੇਰੇ ਪੈਰਾਂ ਹੇਠਾਂ ਹੱਥ ਧਰਦੀ ਆ ਤੁਸੀਂ ਐ ਦੇਖ ਲਿਓ।
ਕਰ।
ਹੂੰ, ਤਾਂ ਹੀ ਵਿਚਾਰੀ ਦੀਆਂ ਗੱਠਾਂ ਸੁੱਜੀਆਂ ਪਈਆਂ।
ਰੋਟੀ ਰੋਟੀ ਬੈਠੀ ਨੂੰ ਪਾਣੀ ਬੈਠੀ ਨੂੰ ਬੈਠੀ ਰਹਿ ਮੰਮੀ ਚਾਹੇ ਗੋਡੇ ਗਿੱਟੇ ਖੜ ਜੂ ਤੇਰੇ।
ਹੂੰ। ਹੂੰ।
ਮੰਮੀ ਜ਼ਿਆਦਾ ਨਹੀਂ ਹੋ ਗਿਆ ਥੋੜਾ ਜਿਹਾ ਥੋੜਾ ਥੋੜਾ ਜਿਹਾ ਕੱਟ ਕਰ ਵਿੱਚ ਦੇ ਹੈ ਮੰਮੀ
ਹਾਂ। ਆਂਟੀ ਕਹਿੰਦੀ ਭਾਈ ਸ਼ਾਮ ਨੂੰ ਖਾਣੀ ਆ ਮੈਂ ਰੋਟੀ ਉਹਦੇ ਕਰਕੇ ਵੀ ਇੰਨੀਆਂ ਕੁ ਗੱਲਾਂ ਤਾਂ ਬਣਦੀਆਂ ਤਾਰੀਫ ਕਰਨੀ।
ਹੂੰ
ਆਹੋ।
ਮੰਮੀ ਝੂਠੀ ਹੈ ਕਿ ਸੱਚੀ ਹੈ ਸੱਚੀ ਹੈ ਮੰਮੀ
ਸੱਚੀ ਆ।
ਫਿਰ ਰੋਟੀ ਨਹੀਂ ਖਾਣੀ ਆਂਟੀ ਨੇ?
ਨਹੀਂ ਮੰਮੀ ਨਹੀਂ ਮੰਮੀ 10 12 ਸਾਲ ਰੋਟੀ ਉਹ ਖਾਧੀ ਹੈ ਮੰਮੀ
ਹਾਂ। ਲੈ ਲਾ ਸਹਿਜ।
ਉਹਦੇ ਪਹਿਲਾਂ ਤਾਂ ਅਸੀਂ ਆਟਾ ਖਾਧਾ।
ਮੈਂ ਉਹ ਭਾਈ ਚੜ ਗਿਆ ਬੰਦਾ ਛੱਤੜੀ।
ਹਾਂ ਉਹ ਤੇ ਪਹਿਲਾਂ ਭਾਈ ਆਟਾ ਖਾਂਦੇ ਤੇ ਇਕੱਲਾ ਜਿੱਦਣ ਦੇ ਭਾਈ ਨੂੰਹ ਆਈ ਉਦਣ ਦੀ ਰੋਟੀ ਪੱਕਣ ਲੱਗੀ।
ਇਟਲੀ ਨੂੰ।
ਬਾਹਰ ਦਾ ਇਟਲੀ ਨੂੰ। ਹੂੰ।
ਉੱਥੇ ਫਿਰ ਚੀਜ਼ ਫਰੈਸ਼ ਨਹੀਂ ਮਿਲਦੀ ਇਹ ਮਟਰ ਆਪਾਂ ਨੇ ਇਹਨਾਂ ਨੇ ਇਟਲੀ ਵਾਸਤੇ ਕੱਢਣੇ ਆ। ਤੇ ਇੱਥੇ ਬੱਚੇ ਖਾਣਗੇ।
ਕਿੰਨੇ ਲਿਆਂਦੇ ਸੀਗੇ ਤੁਸੀਂ ਆ ਮਟਰ
ਲਿਆਂਦੇ ਕਿੰਨੇ ਦੇ ਇਹ ਕਿਆ ਰੇਟ ਮਿਲੇ?
ਇਹਦਾ
ਇਹ ਮਿਲਿਆ ਭਾਈ ਸਾਨੂੰ 30 ਰੁਪਏ ਕਿਲੋ।
ਛੇ ਕਿਲੋ
30 ਰੁਪਏ ਕਿਲੋ 6 ਕਿਲੋ
6 ਕਿਲੋ 180 ਦੇ ਬੈਠ ਗਏ।
ਵਧੀਆ ਫਿਰ ਤਾਂ ਹਨੀ।
ਹਾਂ।
ਸੋਹਣਾ ਹੈ ਮਟਰ ਵੀ ਵਿੱਚ
ਹਮ।
ਦਾਣਾ
ਇਹ ਅਸੀਂ ਕਿਹਾ ਹੁਣ ਨਾਲੇ ਇਕੱਠੇ ਬੈਠ ਕੇ ਅਸੀਂ ਮਟਰ ਕੱਢਦੇ ਆ ਨਾਲੇ ਵਿਆਹ ਵਾਲੀ ਫੀਲਿੰਗ ਮਹਿਸੂਸ ਹੋਊਗੀ ਸਾਨੂੰ।
ਨਾਲੇ ਟਾਈਮ ਸਪੈਂਡ ਕਰਦੇ ਆ ਤੇ ਕੱਲ੍ਹ ਨੂੰ
ਇੱਕ ਦੂਜੇ ਨਾਲ ਭਾਈ ਚੁਗਲੀਆਂ ਜੀ ਬਸ ਦੇਸੀ ਭਾਸ਼ਾ ਨਾਲੇ ਚੁਗਲੀਆਂ ਕਰਦੇ।
ਉਹ ਵੀ ਜ਼ਰੂਰੀ ਆ ਕਿਉਂਕਿ ਸਾਨੂੰ ਚੁਗਲੀਆਂ ਬਿਨਾਂ ਫਿਰ ਰੋਟੀ ਨਹੀਂ ਹਜ਼ਮ ਹੁੰਦੀ।
ਰੋਟੀ
ਰੋ
ਉਹ ਜੀ ਅਸੀਂ ਪਹਿਲਾਂ ਕਰ ਵੀ ਲਈਆਂ ਥੋੜੀਆਂ ਜੀਆਂ
ਥੋੜਾ ਢਿੱਡ ਹੌਲਾ ਕਰ ਲਿਆ ਢਿੱਡ ਹੌਲਾ ਕਰ ਲਿਆ।
ਹੈ? ਢਿੱਡ ਹੌਲਾ ਕਰ ਲਿਆ ਸੀ ਥੋੜਾ।
ਵੀ ਬੱਬੂ ਗੋਲਾ ਬਣਦਾ ਹੈ।
ਆ ਮੇਰਾ ਪੋਤਾ ਵੀ ਕੱਢਣ ਲੱਗਿਆ ਵਾ ਸਹਿਜਵੀਰ ਸਿੰਘ ਖੱਟੜਾ।
ਇਹ ਤਾਂ ਬਈ ਬਹੁਤ ਸਾਊ ਮੁੰਡਾ।
ਮਟਰ ਇਹ ਤਾਂ ਮੇਰਾ ਪੁੱਤ ਇੰਨਾ ਸਿਆਣਾ ਬਹੁਤ ਸਾਊ ਹੈ ਮੇਰਾ ਪੁੱਤ।
ਦੂਜੀ ਕਿੱਥੇ ਆ ਲੀਨ
ਤਾਂ ਲੋਟ ਨਹੀਂ ਮੰਨਦੀ।
ਦਾਦੂ ਨਾਲ ਗਈ ਹੈ ਘੁੰਮਣ।
ਹਾਂ
ਉਹ ਤਾਂ ਦੇਖਦਾ ਨਾ ਮੁੰਡਾ ਵੀ ਵਿੱਚੇ ਸਿੱਟ ਜਾਂਦੀ ਹੈ ਵੇ ਵਿਚਾਰੇ ਨੂੰ ਇਹਨੂੰ।
ਜਿੱਦਣ ਵਾਲੀ ਰਹਿ ਗਈ ਦੇਖ ਲੈ। ਇਹ ਸਾਊ ਆ।
ਇਹ ਸਾਊ ਆ ਨਾ ਤਾਂ ਕਰਕੇ
ਇਹ ਤਾਂ ਮੇਰਾ ਭਗਤ ਪੁੱਤ ਹੈ ਭਗਤ।
ਇਹਨੂੰ ਵਿਚਾਰੇ ਨੂੰ ਹਾਲੇ ਦਵਾਈ ਦਵਾ ਕੇ ਲੈ ਕੇ ਆਉਣੀ ਆ।
ਕਿੱਥੇ ਗੁੱਪੇ
ਹਾਂ ਅੱਜ ਦਵਾਈ
ਇਹਦੀ ਦਵਾਈ ਲੈ ਜਿਓ ਫਿਰ।
ਸਹਿ ਦੁਖਦਾ ਗਲ ਹੁਣ ਵੀ ਓਏ।
ਹਾਂਜੀ
ਹੈ?
ਉਹ ਪੰਜ ਦਿਨ ਦੀ
ਪੰਜ ਵਜੇ ਬੈਠਣਾ Guggu ਡਾਕਟਰ ਨੇ।
ਗੁੱਪੇ ਦੀ ਉਹ ਤਾਂ ਹੱਟ ਚੱਲਿਆ ਕਰ ਨਾਲ
ਹਾਂ ਗੁਪਤੇ ਦੇ। ਹਟ ਚੱਲੇ ਪੁੱਤ?
ਇਹ ਵੀ ਪੁੱਤ ਲੈ ਜੰਨੇ ਆ ਉੱਥੇ ਫੇਰ ਹੁਣ
ਲੈ ਜਾਣਾ ਫਿਰ
ਹਾਂ ਪੁੱਤ ਠੀਕ ਆ ਪੁੱਤ।
ਰੋਜ਼ਾ ਡਾਕਟਰ ਵੀ ਬਦਲ ਗਿਆ। ਹੁਣ ਉਹ ਲੱਭਣਾ ਪੈਣਾ ਕਿਹੜਾ ਡਾਕਟਰ ਆ।
ਕਿਹੜਾ?
ਇਹਦਾ ਡਾਕਟਰ ਸਾਹਿਬ ਦਾ ਬਦਲ ਗਿਆ। ਸਾਡੇ ਪਿੱਛੇ ਤੇ 31 ਤਰੀਕ ਨੂੰ ਬਦਲ ਗਿਆ।
ਅੱਛਾ ਉੱਥੇ ਇਟਲੀ ਚ?
ਆ ਰਿਟਾਇਰ ਹੋ ਗਿਆ।
ਇਟਲੀ ਚ
ਹਾਂ ਉਹ ਰਿਟਾਇਰ ਹੋ ਗਿਆ ਹੁਣ ਉਹਦੀ ਜਗ੍ਹਾ ਹੋਰ ਬੈਠੂਗਾ ਗੁਰਪ੍ਰੀਤ ਉੱਥੇ ਹੀ।
ਅੱਛਾ। ਹਮ।
ਹਾਂ ਨਾ।
ਫਾਰਮੇਸੀ ਚ।
ਫਾਰਮੇਸੀ 'ਚ ਬੈਠਣ ਲੱਗ ਗਿਆ?
ਆਪਣੇ ਨਾਲ
ਅੱਛਾ।
ਐਂ ਤਾਂ ਮਿਲ ਜਾਂਦੀ ਹੈ ਬੱਚਿਆਂ ਦੀ ਦਵਾਈ ਬਾਹਰ ਵੀ ਵਧੀਆ।
ਜਿੱਧਰ ਨੂੰ ਗੁਰਪ੍ਰੀਤ ਕੰਮ ਪਰ ਜਾਂਦਾ ਹੈ।
ਜਿਹੜੀ ਉਹ ਨਵੀਂ ਫਾਰਮੇਸੀ
ਹਾਂ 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 ਉੱਥੇ- ਹਾਂ ਹਾਂ ਉਧਰ ਹਾਂ।
ਹਾਂ ਉੱਥੇ ਫਾਰਮੇਸੀ ਬਣ ਗਈ ਠੀਕ ਹੈ ਠੀਕ ਹੈ।
ਭਾਂਡੇ ਮਾਂਜੇ?
ਹੂੰ ਨਾ
ਮੰਮੀ ਦਾ ਵੀ ਦੇਖਦੇ ਆਂ ਕਰਦੇ ਆ ਵੀਜ਼ਾ ਅਪਲਾਈ।
ਸਬਜ਼ੀ ਬਣਾਉਣੀ ਆ
ਸ਼ੇਰ ਜਿਹੜਾ ਸਾਡੇ ਨਾਲ ਉੱਥੇ ਮੁੰਡਾ ਸ਼ੇਰਪੁਰ ਦਾ ਸਾਡੇ ਕੋਲ ਜਿਹਨੇ ਲੈਣ ਆਉਣਾ ਮੈਨੂੰ ਉੱਥੇ ਏਅਰਪੋਰਟ ਤੇ।
ਹੂੰ ਹੂੰ ਹੂੰ।
ਉਹਦਾ ਫੋਨ ਆਇਆ ਤਾ ਉਹਦੀ ਮੰਮੀ ਡੈਡੀ ਦਾ ਲੱਗਿਆ ਵੀਜ਼ਾ ਹੁਣ।
ਵਧੀਆ।
6 ਮਹੀਨੇ ਦਾ ਲੱਗ ਗਿਆ।
ਉਹਨਾਂ ਦਾ 6 ਮਹੀਨੇ ਦਾ ਲੱਗ ਗਿਆ ਮੰਮੀ ਨੂੰ 3 ਮਹੀਨੇ ਦਾ ਮਿਲਿਆ ਤਾਂ।
ਹੋਰ 6 ਮਹੀਨੇ ਦਾ ਲੱਗ ਗਿਆ।
ਹਾਂ ਉਹ ਦੋ ਤਿੰਨ ਦਾ ਮਿਲਿਆ ਨਾ ਤੈਨੂੰ ਪਹਿਲਾਂ।
ਹੂੰ।
ਹਾਂ।
ਬਸ ਹੁਣ ਕੈਨੇਡਾ ਤੇ ਅਸੀਂ ਇੱਧਰ ਨੂੰ ਪੱਤਰੇ ਵਾਲ ਜਨੇ
ਹੁਣ ਦੋਵਾਂ ਨੂੰ ਬੁਲਾ ਦੇ ਕਮਲ ਨੂੰ ਕਿ ਆਂਟੀ ਨੂੰ ਬੁਲਾ।
ਆ ਲੈ ਅੱਛਾ ਕਮਲ ਨੂੰ ਕਹੂੰ ਵੀ ਆਂਟੀ ਦਾ ਵੀ ਨਾਲੇ ਅਪਲਾਈ ਕਰਦੇ।
ਹੂੰ
ਉਹ ਕੁਲਵਿੰਦਰ।
ਤੇ ਆਪਣੀ ਘਰ ਵਾਲੀ ਤੇ ਪਹਿਲਾਂ ਆਪਣੀ ਮ- ਮੰਮਾ ਨੂੰ।
ਪਹਿਲਾਂ ਤਾਂ ਬਹੂ
ਮੈਂ ਉਰੀ ਠੀਕ ਆ ਤੁਸੀਂ ਉਹ ਜਾਓ ਮੈਂ ਉਰੀ
ਪਹਿਲਾਂ ਬਹੂ ਨੇ ਜਾਣਾ ਭਾਈ।
ਹਾਂ।
ਠੀਕ ਆ ਤੁਸੀਂ ਜਾਓ ਮੈਂ ਕਹਿਣਾ ਤਾਈ ਨੂੰ ਵੀ ਬੁਲਾਈ
ਨਹੀਂ ਆਂਟੀ ਦਾ ਹੋਰ ਆ। ਨਹੀਂ ਨਹੀਂ ਗੱਲ ਹੋਰ ਆ।
ਹੂੰ।
ਆਂਟੀ ਦਾ ਟੂਰਿਸਟ ਅਪਲਾਈ ਹੋਣਾ ਤੁਹਾਡਾ ਤਾਂ ਪੇਪਰ ਅਪਲਾਈ ਹੋਣਗੇ ਪੱਕੇ।
ਪੇਪਰ ਅਪਲਾਈ ਹੋਣੇ ਆ।
ਨਹੀਂ ਨਹੀਂ ਮੈਂ ਕਹਿਣਾ ਮੰਮੀ ਨੂੰ ਲੈ ਜਾ ਤਾਈ ਨੂੰ ਲੈ ਜਾ ਅਸੀਂ ਉਰੀ ਠੀਕ ਆ
ਨਾ ਨਾ ਉਹਨਾਂ ਦੇ ਪੇਪਰ ਗੁਰਪ੍ਰੀਤ ਦੱਸ ਤਾਂ ਦਿੱਤੀ ਸੱਚ ਸੱਚ ਗੱਲ।
ਹਾਂ ਵੀ ਤੁਹਾਡੇ ਹੋਣੇ ਭਾਈ ਪੇਪਰ ਅਪਲਾਈ।
ਇਹਨਾਂ ਦਾ ਵੀਜ਼ਾ ਦੂਆ ਟੂਰਿਸਟ ਵੀਜ਼ਾ ਲੱਗਣਾ।
ਤੁਹਾਡੇ ਦਾ ਖੁਦ ਦੇ ਬਾਅਦ ਅਪਲਾਈ
ਤੁਹਾਡੇ ਭਾਈ ਪੇਪਰ ਵਰਕ ਹੋਣਾ।
ਤੁਹਾਡੇ ਹੁਣ ਆਹ ਕੰਮ ਲਿਆ ਸਾਲ ਕੰਮ ਕਰਨ ਜਿਹੜਾ ਉਹਦੀ ਡਿਟੇਲ ਲੱਗਣੀ ਵੀ ਕਿੰਨੀ ਆਮਦਨ ਸਾਰਾ ਕੁਝ
ਆ ਜਾ ਆ ਜਾ ਸਰਬਜੀਤ ਤੂੰ ਵੀ ਵਧਾਓ ਰੌਣਕਾਂ।
ਤੇ ਲੋ ਜੀ ਇੱਕ ਬੰਦਾ ਹੋਰ ਆ ਗਿਆ। ਇਹ ਆ ਪੰਜਾਬ ਦੀਆਂ ਮੌਜਾਂ ਆਪਣੇ।
ਅਮਾਨਤ ਆ ਗਈ ਭਾਈ।
ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਆ ਭਾਈ।
ਆ ਜਾ ਜੀ ਆ ਜਾ। ਆਉਣਾ ਕਿੱਥੇ ਹੈ ਜੀ?
ਆ ਜਾਓ ਆ ਜਾਓ ਆ ਜਾਓ ਆ ਜਾਓ।
ਅਮਾਨਤ ਆ ਗਈ ਭਾਈ।
ਸੈਰੀ
ਅਮਾਨਤ ਆ ਗਈ ਭਾਈ ਦੀਪੇ ਦੀ ਅਮਾਨਤ।
ਅਮਾਨਤ ਖੁਸ਼ ਹੋ ਗਈ। ਕਹੂਗੀ ਮੈਂ ਬੀਜੀ ਕਿੱਥੇ ਬੀਜੀ?
ਸਤਿ ਸ਼੍ਰੀ ਅਕਾਲ ਬੁਲਾ ਦੋ ਮਾਨ ਮਾਨ
ਇਹ ਮੇਰੇ ਪੋਤੇ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ।
ਐ ਤਾਂ ਛਾਲ ਜੀ ਚ ਰੋਟੀ ਖਾਂਦੇ ਹੁੰਨੇ
ਕਰਿਓ ਪੁੱਤ ਕਰ ਦੋ।
ਆ ਜਾਓ।
ਸਤਿ ਸ੍ਰੀ ਅਕਾਲ ਬੁਲਾ ਦੋ ਪੁੱਤ ਸਤਿ ਸ੍ਰੀ ਅਕਾਲ।
ਬੜਾ ਥਾਲ ਪਿਆ
ਉਹ ਲੈ ਲਓ।
ਸਤਿ ਸ੍ਰੀ ਅਕਾਲ ਜੀ।
ਹੈ ਇਹ ਪਲੇਟ ਆ
ਆਓ ਜੀ ਆਓ ਮਟਰਾਂ 'ਚ ਪਾਓ ਯੋਗਦਾਨ।
ਇਹਨੇ ਤਾਂ ਖੰਡਾ ਦੇਣੇ ਆ ਕੇ।
ਤੇ ਮਾਂ ਤਾਂ ਕਢਾਓ
ਉਧਰ ਦੇਖ
ਲੋ ਭਾਈ ਹਰਲੀਨ ਆਈ ਆਪਣੇ ਦਾਦੂ ਨਾਲ। ਆ ਤੂੰ ਕੇ ਲਈ ਕੁੜੀਏ?
ਹਲੀਨ ਇੱਕ ਤੈਨੂੰ ਹਲੀਨ ਆ ਬੇਬੀ ਨੂੰ ਵੀ ਦੇਣੀ ਤੀ ਪੁੱਤ ਦੋਏ ਲਿਆਈ
ਆਈਸਕ੍ਰੀਮ? ਅਮਾਨਤ ਨੂੰ ਦੇ ਦੇ ਹੁਣ ਇੱਕ।
ਇੱਕ ਹੀ ਸ਼ਾਨ ਦੀ ਹੋ ਗਈ
ਵੀਰ ਜੀ ਨੇ ਤਾਂ ਬੰਦ ਕਰੀ ਵੀ ਡਾਕਟਰ ਨੇ ਪੁੱਤ ਨਾ।
ਸੱਚੀ ਤਾਂ ਖਾ ਨਹੀਂ ਹੋਣੀ।
ਮੰਮੀ
ਹੂੰ।
ਹੈ?
ਇੱਕ ਸ਼ਾਨ ਦੀ ਲੈ ਲੈ।
ਉਹਨੇ ਵੀ ਗੇਟ ਤੇ ਹਥਿਆਰ ਜਦੇ ਮਾਰਿਆ ਜਹਾਜ਼ ਭਗਾ ਕੇ।
ਜੇ ਬਦਲਣਾ ਫਿਰ ਤਾਂ ਇੱਕ ਹੋਰ ਲਿਆਉਂਦੇ।
ਨਹੀਂ ਸਾਈਜ਼ ਨੂੰ ਨੀ ਦੇਣੀ ਇਹਦੀ
ਸਹਿਜ ਦੇ
ਨਾ ਨਾ ਇਹਨੂੰ ਦੇਣੀ ਵੀ ਨਹੀਂ ਮੈਂ ਤਾਂ ਤੁਹਾਡੀ ਕੁੜੀ ਦੀ ਗੱਲ ਕਰਦਾ।
ਬੰਦ ਕਰੀ ਵੀ ਡਾਕਟਰ ਨੇ। ਇਹਨੂੰ ਦੇ ਦੇ ਪੁੱਤ ਕੋਈ ਨਾ ਦੇ ਦੇ ਮਾਨ ਤੂੰ ਦੇ ਦੇ ਇੱਕ। ਕੋਈ ਨਾ ਦਾਦੂ ਹੋਰ ਦਵਾ ਲਿਆਊ। ਜਾਂ ਕਢਾ ਕੇ ਲਿਆ ਇਹਨੂੰ ਗੇੜਾ।
ਸਹਿਜ ਨੂੰ ਤਾਂ।
ਆ ਮਗਰ ਲੱਗ ਲੈਂਦੇ ਹੁਣ ਦੱਸ ਮੈਂ
ਨਹੀਂ ਹੁਣ ਨਹੀਂ ਲੱਗੂਗੀ ਹੁਣ ਤਾਂ ਗੇੜਾ ਲੈ ਆਈ।
ਜੇ ਖਾ ਲਾ ਆਈਸਕ੍ਰੀਮ।
ਹੁਣ ਤਾਂ ਲੈ ਆਈ ਗੇੜਾ।
ਜੋਤੀ ਦਾ ਮੰਗਣਾ ਸੋਹਣਾ ਹੋ ਗਿਆ ਹਨਾ।
ਵਧੀਆ ਹੋ ਗਿਆ ਹਾਂ।
ਪ੍ਰਾਹੁਣਾ ਬਹੁਤ ਸੋਹਣਾ।
ਤੇ ਸਾਡੀ ਭਾਈ ਅਗਲੀ ਵਾ- ਫਰਵਰੀ ਦੀ ਟਿਕਟ ਦੁਬਾਰਾ ਫੇਰ ਕਨਫਰਮ ਹੋ ਗਈ ਬੈਠੇ ਬੈਠਿਆਂ ਦੀ ਉਹ।
ਹੋਰ ਭਾਈ ਵਿਆਹ ਏ।
ਸਾਨੂੰ ਆ ਗਈ ਨਾਨਕ ਛੱਕ ਜੀ।
ਹੁਣ ਕਰਨੀਆਂ ਤਿਆਰੀਆਂ।
ਸਾਡੀ ਦੋਤੀ ਦਾ ਹੈਗਾ ਵਿਆਹ।
ਅਗਲੇ ਸਾਲ ਨੂੰ ਅਸੀਂ ਅਗਲੇ ਸਾਲ ਨੂੰ ਅਸੀਂ ਫੇਰ ਰੈਡੀ ਆ। ਕਿੱਥੇ ਮੰਗੀ ਆ?
ਹਾਂ ਬਸ ਜਦ ਤੱਕ ਮਟਰ ਚੱਲ ਜਾਣੇ ਅਗਲੇ ਸਾਲ ਤੱਕ।
ਕਰਤਾ ਮੰਗਣਾ।
ਮੰਗਣਾ ਉਧਰ ਹੀ ਹੈ ਜੀ।
ਵਧੀਆ ਮੁੰਡਾ।
ਨਾ ਬਹੁਤ ਸੋਹਣਾ ਮੁੰਡਾ ਤਾਂ।
ਮੁੰਡਾ ਤਾਂ ਬਹੁਤ ਸੋਹਣਾ।
ਕਿਹਨੇ ਸਿੱਟ ਆਹ ਸੰਦੀਪ ਦਾ ਦੇਖਿਆ? ਸੰਦੀਪ ਦਾ ਪੁਰਾਣਾ ਵੀਡੀਓ ਉਹਦੇ ਵਰਗਾ ਹੀ ਆ।
ਹਾਂ ਉਹਦਾ ਵੀ ਸੋਹਣਾ ਬਹੁਤ ਸੋਹਣਾ।
ਥੋੜਾ ਜਿਹਾ ਫ਼ਰਕ ਆ।
ਉਹ ਕਹਿੰਦੀ ਪਿੰਡ ਕਿਹੜਾ ਮੈਂ ਕਿਹਾ ਵੀ ਪਿੰਡ ਹੈਗਾ ਆਊਂ ਬਤਾਊਂ।
ਕਿਹੜਾ ਪਿੰਡ ਆ? ਨਹੀਂ ਆਪਣੇ ਇਲਾਕੇ ਦਾ ਹੀ ਆ ਕਹਿੰਦੇ।
ਹੂੰ।
ਆਏਂ ਕਹਿੰਦੇ ਤੇ ਭੂਆ
ਹੂੰ।
ਆ ਮੇਰੀ ਪੋਤੀ ਚਲਾਉਂਦੀ
ਪਰ ਆ
ਪਿੰਡਾਂ ਦੇ ਨਾਮ ਵੀ ਨਾ।
ਵੀ ਤੀ ਸਾਈਕਲ।
ਲੋ ਵੀ ਦਿਹਾੜੀ ਸਾਡੀ ਰਹਿ ਗਈ ਇੱਕ। ਤਾਂ ਹੀ ਨੀ ਉਰੇ ਤੇ ਜਾ ਕੇ ਜੀ ਲੱਗਦਾ ਆਹ ਚੀਜ਼ਾਂ ਛੱਡ ਕੇ।
ਭਾਈ ਸਾਡਾ ਨੀ ਭੇਜਣੇ ਨੂੰ ਕਰਦਾ ਜੀ ਮੇਰੇ ਤਾਂ ਆਪ ਮਨ ਥੋੜਾ ਥੋੜਾ ਹੁੰਦਾ ਹੈ ਵੀ ਮੇਰੇ ਨਿਆਣੇ ਨੇ ਜਾਣਾ ਹੈ।
ਫਿਰ ਰੱਖ ਲਓ।
ਮੈਨੂੰ ਚਾਅ ਹੈ ਮੇਰੇ ਕੇਬੀ ਕੋਲ ਜਾਣਾ ਹੈ।
ਇਹਨੂੰ ਲੈ ਜਾਓ ਜੀ ਟੇਚੀ ਚ ਬੰਦ ਕਰਕੇ।
ਹਾਂ ਨਾਲੇ ਉੱਥੇ ਜਾ ਕੇ ਰੋਂਦੇ ਆ ਬੰਦਾ ਜਿਹੜਾ ਜਾਂਦਾ।
ਨਹੀਂ ਮੈਨੂੰ ਸਵਾਦ
ਆ ਜਿਹੜੇ ਵਿੱਚ ਨੂੰ ਵੀਡੀਓ ਵੀ ਦੇਖਦੇ ਆ। ਚੱਲ ਕੋਈ ਹੋਊ ਸੌਆਂ ਚ ਤੇ 10 ਹੋਣਗੇ ਜਿਹੜੇ ਉਹ ਕਰਦੇ ਹੋਣਗੇ ਜਿਨ੍ਹਾਂ ਦਾ ਟੱਬਰ ਉੱਧਰ ਆ ਨਹੀਂ ਸਾਰਾ ਟੋਟਲੀ ਜਿਨ੍ਹਾਂ ਦਾ ਇੱਧਰ ਕੋਈ ਹੁਣ ਰ- ਅਗਲਾ ਸਾਰੇ ਲੈ ਗਿਆ।
ਕੁਲਵੀਰ ਵਾਂਗੂ ਵੀ ਚੱਲ ਉਹ ਆ।
ਹਾਂ ਜੀ ਹਾਂ। ਉਹ ਵੀ ਆਂਟੀ ਹੈਗੇ ਜਿਵੇਂ ਹੁਣ ਮਨਜੀਤ ਆ ਉਹਦਾ ਨੀ ਜੀ ਲੱਗਦਾ।
ਹੂੰ। ਨਹੀਂ ਇਹ ਤਾਂ ਕਹਿੰਦੀ ਕੁਲਵੀਰ ਵੀ ਕਹਿੰਦਾ ਵੀ ਮੈਂ ਤਾਂ ਸਾਲ ਬਾਅਦ ਗੇੜਾ ਮਾਰਿਆ ਕਰਨਾ ਕਹਿੰਦਾ ਉਹ ਤਾਂ ਬਹੁਤ
ਹਾਂ।
ਹਾਂ।
ਦਿਲ ਲੱਗਦਾ।
ਦਿਲ ਲੱਗਦਾ ਹੈ।
ਨਾਲੇ ਨਾਲੇ ਉੱਧਰ ਹੀ ਜੰਮਿਆ ਪਲਿਆ ਉਹ।
ਕਹਿੰਦਾ ਪੱਕੀ ਗੱਲ ਆ ਉੱਥੇ ਕੰਮ ਕੰਮ ਤੋਂ ਘਰ ਕਹਿੰਦਾ ਇੱਥੇ ਤਾਂ ਬਹੁਤ ਵਧੀਆ ਨਾ ਟੈਨਸ਼ਨ ਆ।
ਹਾਂ। ਨਹੀਂ ਉੱਥੇ ਜਾ ਕੇ ਬੰਦੇ ਨੂੰ ਕੈਦ ਹੋ ਜਾਂਦੀ ਜਿਹੜੇ ਬੰਦੇ ਨੇ ਕੰਮ ਕਾਰ ਕਰਨਾ ਹਾਂ ਉਹਦੇ ਵਾਸਤੇ ਤਾਂ ਠੀਕ ਆ ਮਤਲਬ ਕਿ ਚੱਲ ਬੰਦਾ ਮਾੜਾ ਮੋਟਾ ਮਨ ਹੋਰ ਹੋ ਜਾਂਦਾ ਕੰਮ ਤੇ।
ਕਹਿ ਆ ਹੋਰ ਕਿਆ। ਨਾ ਗੋਲਗਰ ਬਾਬਾ ਬੈਠੇ ਦੋ ਜਣੇ ਗਾ ਉਹ ਕਿਹੜੀ ਸਾਈਡ ਤੀ ਜਿਹੜਾ ਆਪਣੇ ਬਾਹਰ ਦਾ ਡਿਸੀਜਨ ਲੈ ਲਿਆ ਵੀ ਉਰੇ ਕਿੰਨੇ ਨਜ਼ਾਰੇ ਆ ਕਹਿੰਦਾ ਮੇਰਾ ਤਾਂ ਗੋਲੂ ਵੀ ਕਹਿੰਦਾ ਵੀ
ਹੂੰ। ਹਾਂ। ਬਾਬਾ ਤਾਂ ਕਿਆ ਕਰਦਾ ਤਾ ਜੇ ਮੈਨੂੰ ਭੂਆ ਟੇਚੀ 'ਚ ਲੈ ਜਾਵੇ ਮੈਂ ਉੱਥੇ ਪਹੁੰਚ ਜਾਵਾਂ ਇਟਲੀ ਕਿਸੇ ਤਰੀਕੇ ਨਾਲ ਮੈਨੂੰ ਬੈਗ 'ਚ ਲੈ ਜਾਵੇ ਭੂਆ।
ਹਾਂ ਬੈਗ ਚ ਲੈ ਲਏ
ਬਾਬਾ ਤਾਂ ਬਹੁਤ ਔਲੇ ਲੈਂਦਾ ਤਾ ਜਦ।
ਉਨੀ ਓ ਛੇਤੀ ਅੱਕ ਗਿਆ।
ਇਹ ਲੱਡੂ ਆ ਖਾਣੇ ਜਿਵੇਂ ਵਿਆਹ ਵਾਲਾ ਲੱਡੂ ਨਹੀਂ ਕਹਿੰਦੇ ਜਿਹਨੇ ਖਾਧਾ ਕਹਿੰਦੇ ਉਹ ਵੀ ਪਛਤਾਵੇ ਜਿਹੜਾ ਨਾ ਜਿਹਨੇ ਨਹੀਂ ਖਾਧਾ ਹਾਂ ਉਹ ਵੀ ਪਛਤਾਵੇ।
ਨਾ ਖਾਵੇ ਨਹੀਂ ਅਸੀਂ ਤਾਂ ਖਾ ਕੇ ਹੀ ਪਛਤਾਉਣਾ ਦਾ ਘੱਟੋ ਘੱਟ ਮਨ ਚ ਤਾਂ ਨਹੀਂ ਰਹੂਗਾ ਵੀ ਖਾਧਾ ਨਹੀਂ।
ਹਾਂ।
ਜਿਹੜਾ ਨਾ ਖਾ- ਜਿਹੜਾ ਖਾ ਕੇ ਪਛਤਾਉਣੇ ਵਾਲਾ ਹਾਲੇ ਜਿਹੜਾ ਨਾ ਖਾਧੇ ਵਾਲਾ ਪਛਤਾਉਣਾ ਉਹ ਕੁਛ ਗੱਲ ਹੋਰ ਜਿਹੜਾ ਖਾ ਕੇ ਪਛਤਾਉਣਾ ਤਾਂ ਬਹੁਤ ਔਖਾ ਹੋ ਜਾਂਦਾ ਉਲਟੀ ਕਰਨ ਜੋਗਾ ਬੰਦਾ।
ਪਹਿਲਾਂ ਪਹਿਲਾਂ ਤਾਂ ਤੇਰਾ ਜੀ ਲੱਗਣਾ। ਸਰਬਜੀਤ ਅਮਾਨਤ ਆ ਗਈ ਆ ਗਈ।
ਹਾਂ।
ਫਿਰ ਤਾਂ ਨਾ ਬੰਦਾ ਉੱਧਰ ਜੋ
ਹੋਰ ਹੀ ਹੋਰ।
ਨਹੀਂ ਅਸੀਂ ਲਿਫਟ
ਉਹ ਗਈ ਲੱਡੂ ਜਾ। ਸਹਿਜ ਗਿਆ ਲੈਣ ਲੈ ਆਉਣਾ ਸਹਿਜ ਨੇ।
ਸਹੀ ਹੈ ਕੁੜੀ ਨਹੀਂ ਖੜਦੀ ਲੈ
ਹਾਂ ਲੈ ਦਰਵਾਜ਼ਾ ਲਾ ਲਿਓ ਹੁਣ ਅੰਦਰ ਬੰਦ ਕਰਕੇ ਵੀ।
ਦੇ ਲੈ ਉਹਨੂੰ ਘਰ ਦਾ ਪਤਾ ਜਦੇ ਤੁਰ ਪੈਂਦੀ ਹੈ।
ਘਰ ਤੇ ਉਰੇ ਉਰੇ ਨੂੰ ਕਹੀ ਜਾਂਦੀ ਹੈ।
ਦੇਖੀ ਆ ਦੇਖ ਲੀਨਾ ਕਿੰਨੀ ਸੋਹਣੀ ਲੈ ਗੱਦੀ ਬੱਤੇ ਉੱਠ ਕੇ ਚਲਾਈ ਗੱਦੀ ਬੱਤੇ ਉੱਠ
ਹੂੰ।
ਕੱਲ ਤਾਂ ਨੂੰ ਗੇੜਾ ਹੀ ਮਾਰਿਆ।
ਕੇ ਸਾਈਕਲ।
ਸਕੂਲ ਨੂੰ ਲੈ ਕੇ ਜਾਂਦੀ ਆ ਜੀ ਇਹ।
ਨਾ ਚਲਾ ਲੈਂਦੀ ਆ ਮੈਂ ਇੱਥੇ ਹਾਂ।
ਹਾਂ ਗੱਦੀ ਬੱਤੇ ਉੱਠ ਕੇ ਬਹੁਤ ਸੋਹਣਾ ਚਲਾਉਂਦੀ ਹੈ।
ਸਕੂਲ ਨੂੰ ਇਹ ਡੇਲੀ ਸਾਈਕਲ ਪਰ ਜਾਂਦੇ ਦੋਵੇਂ। ਐਵੇਂ ਦੀ ਉਹ ਸਾਈਕਲ।
ਉੱਠੀ ਹੈ ਨਹੀਂ ਤਾਂ ਰੋਣ ਆ ਜਾਂਦੀ ਹੈ। ਲੈ ਗੁਰਪ੍ਰੀਤ ਤੂੰ ਬੈਠ ਉਰੇ ਮੈਂ ਸਬਜ਼ੀ ਬਣਾਵਾਂ।
ਮੈਂ ਤਾਂ ਜੀ ਨਹੀਂ ਜਾਂਦੀ ਸੀ
ਵੀਰੇ ਨਾਲ ਆ ਗਿਆ ਤੂੰ।
ਹਾਂ ਥੋੜਾ ਜਿਹਾ ਕਰਾ ਕੇ ਚੱਲ ਕਢਾਏ ਦੇਵਾਂ ਫਿਰ ਨਹੀਂ।
ਵੀਰਾ ਚੱਕਦੀ ਐ ਮੇਰੇ ਪੁੱਤ ਨੂੰ।
ਅਸੀਂ ਵੀ ਬਣਾਉਣੀ ਆ ਸਬਜ਼ੀ ਆਪਣੇ ਘਰ।
ਇਹ ਤਾਂ Guggu ਲਿਆਇਆ ਤਾਂ ਮੀਟ।
ਹਾਂ।
ਲਾਇਆ ਮੈਨੂੰ ਤਾਂ ਗਿੱਲੇ ਚੌਲ ਬਣਾ ਉਹਦੇ ਚ ਪਾਣੀ
ਹਾਂ। ਚੀੜੇ ਚੀੜੇ ਜਿਹੇ।
ਬਾਈ ਮੇਰੇ ਤਾਂ ਨਾ ਉਹ ਕਹਿੰਦੇ ਨਹੀਂ ਹੁੰਦੇ ਕਹਿੰਦਾ ਹੁਣ ਜ਼ਿਆਦਾ ਹਟੂ ਜਾਂ ਜਾਬਾਂ ਦੁਖਣ ਲੱਗ ਜਾਣਗੀਆਂ ਮੈਂ ਦੋ ਗੰਨੇ ਦਾ ਕਹਿ ਜੂ ਮੈਂ ਤਾਂ ਜਬਾੜਾ ਦੁਖਦਾ ਸਾਰਾ।
ਜ਼ਿਆਦਾ ਪੈਂਦਾ।
ਦਸ ਹੱਦ ਹੋ ਗਈ।
ਥੋੜੇ ਤਾਂ ਸਾਡੇ ਵਰਗੇ ਤਾਂ ਹੂੰ।
ਦੇਖੀ ਜਮੇ ਹੀ ਸੌਲ ਬਣ ਗਏ ਨਿਆਣੇ ਹਨਾ।
ਹੁਣ ਹੋਰ ਆ ਨਾ ਹੁਣ ਦੇਰ ਉੱਥੇ ਉਹ ਨਹੀਂ ਹੁੰਦਾ ਹੈ।
ਇੱਕ ਵੀ ਹੋਰ ਤਰ੍ਹਾਂ ਦੇ ਹੁਣ ਗੰਨੇ ਵੀ ਕਹੇ ਜਿਹੇ ਨੇ।
ਬੀਜ
ਨਾ ਇਹਦਾ ਪੁੱਲ ਇਹਦਾ 85 ਆ ਮੇਰੇ ਖਿਆਲ ਇਹਦਾ ਪੁੱਲ ਆ।
ਮੈਂ ਵੀ ਜਾ ਕੇ ਚੁੱਪਿਆ ਤੇ ਇੱਕ ਟੋਟਾ।
ਅੱਛਾ ਜੀ।
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਚੁੱਪੇ ਹੀ ਨਹੀਂ ਹੈਗਾ ਹੈਗਾ ਕੋਈ?
ਮੈਂ ਕਹਿੰਦਾ ਚੁੱਪੇ ਨਾ ਨਾ ਫਿਰ ਜੱਬ।
ਬਣਾਉਣੇ ਉਹਦਾ ਗੁੜ। 48 ਵਾਲਾ 85 ਦਾ ਮਿਕਸ ਕਰਕੇ ਗੁੜ ਬਣਾਉਣੇ ਆ।
ਗੁੜ ਬਣਾਉਂਦੇ
ਉਹਦਾ ਕੱਲੇ ਦਾ ਗੁੜ ਨਹੀਂ ਬਣਦਾ।
ਹਾਂ ਜਿਹੜਾ ਚੌਂਹਠ ਤਾਂ ਉਹ ਕੈੜਾ ਤਾ ਬਹੁਤ ਉਹ ਮਿੱਲ ਚ ਜਾਂਦਾ ਤਾ।
ਜੇ ਸਕੂਲਾਂ ਦੇ ਟਾਈਮ 'ਚ ਮੰਮੀ ਜਾਂ ਰੋਡ ਪਰ ਨੂੰ ਕੋਈ ਟਰਾਲੀ ਲੰਘਦੀ ਜਾਂ
ਖਿੱਚ ਲੈਂਦੀਆਂ ਨੇ ਅਸੀਂ।
ਉਹਦਾ ਟਾਈਮ ਦਾ ਨਾ ਐਵੇਂ ਵੀ ਹੋਰ।
ਜਦ ਖਿੱਚਦੇ ਤੇ ਹਾਂ ਨਿਆਣੇ ਸਕੂਲਾਂ ਵਾਲੇ ਕਿਵੇਂ ਖਿੱਚਦੇ ਤੇ?
ਅਸੀਂ ਘਰਾਂ
ਨਾ।
ਗੰਨੇ।
ਜਿੰਨਾ ਚਿਰ ਸਾਡੇ ਟਰਾਲੀ ਖੜੀ ਰਹਿਣੀ ਓਨਾ ਚਿਰ ਨੀ ਗੰਨਾ ਤੋੜਨਾ।
ਹੂੰ।
ਜਦ ਉਹ ਤੁਰ ਪੈਣੀ ਫਿਰ ਉਹਦੇ ਮਗਰ ਮਗਰ ਭੱਜਣਾ।
ਮਗਰ ਭੱਜਣਾ ਹਾਂ।
ਹੂੰ।
ਇਹ ਅੱਗੇ ਤਾਂ ਦੇ ਵੀ ਦਿੰਦੇ ਜੇ ਸਕੂਲਾਂ ਤੇ ਆਉਂਦੇ ਤੇ ਖੇਤਾਂ 'ਚ ਨਾ ਜੇ ਅਸੀਂ ਕਹਿਣਾ ਬਾਬੇ ਗੰਨਾ ਲੈਣਾ ਉਹਨੇ ਕਹਿਣਾ ਮੈਂ ਕੱਢ ਕੇ ਦਊਂਗਾ ਭਰੀ ਨਾ ਖੋਲਿਓ। ਇਹਨੇ ਕੱਢ ਕੇ ਦੇਣੇ ਸਾਰੇ।
ਇੱਕ ਬੇਰੀ ਦੇ ਬੇਰ ਕਿੰਨੇ ਹੀ ਫਰੂਟ ਆਏ ਹੁੰਦੇ ਤੇ ਵੀ ਪਤਾ ਨਹੀਂ ਕੀ ਆਏ ਨਾ।
ਹੂੰ।
ਬੇਰ ਕਿੰਨਾ ਖਾਂਦੇ ਹੁੰਦੇ ਤੇ।
ਹਾਂ। ਝਾੜੀਆਂ ਵਾਲੇ ਬੇਰ ਬਹੁਤ ਵਧੀਆ ਹੁੰਦੇ ਝਾੜੀਆਂ ਵਾਲੇ।
ਆ ਤਾਂ ਚੋਰਨੀ ਆਟੇ ਚੱਕ ਲੈਂਦੀ ਆ ਖੁੱਡੇ 'ਚ।
ਟਿਊਸ਼ਨ ਗਿਆ ਕਿਤੇ?
ਹਾਂ।
ਉਹ ਤਾਂ ਟਿਊਸ਼ਨ ਗਿਆ ਵਾ ਸ਼ਾਨ ਤਾਂ।
ਇਹ 6 ਵੱਜ ਗਏ।
ਛੇ ਤਾਂ ਨਹੀਂ ਵਜੇ ਟਿਊਸ਼ਨ ਤੇ ਆਇਆ ਤਾਂ ਨਹੀਂ ਸ਼ਾਨ।
ਨਾ ਕਾਹਨੂੰ?
ਸੁਣਾ ਸਵਾ ਪੰਜ ਹੋਏ ਹਲੇ।
ਆ ਆਇਆ ਨਹੀਂ ਪੁੱਤ?
ਸਵਾ ਪੰਜ ਹੋ ਗਏ।
ਆ ਗਿਆ ਘਰੇ?
ਹੋਰ?
ਜਾਂ ਤਾਂ ਉਹਨੇ ਮੈਡਮ ਨੇ ਨਾ ਜਾਣਾ ਹੋਵੇ ਕਿਤੇ।
ਨਹੀਂ ਨਹੀਂ ਕੌਣ ਆ ਗਿਆ ਇਹ ਵੀ ਪਤਾ
ਸ਼ਾਨ ਕਹਿੰਦਾ ਆ ਗਿਆ। ਦਾਦੂ ਵੀ ਹੈ?
ਬੈਗ ਪਿਆ ਕਹਿੰਦਾ ਮੰਜੇ ਪਰ। ਆ ਗਿਆ ਹੋਣਾ ਸ਼ਾਨ ਟਿਊਸ਼ਨ ਤੇ।
ਅੱਛਾ।
ਕਿੰਨੇ ਵਜੇ ਆਉਂਦਾ?
ਉਹ ਤਾਂ 6 ਵਜੇ ਆਉਂਦਾ।
ਫਿਰ ਤਾਂ ਸਵਾ ਪੰਜ ਹੋਏ ਹਲੇ।
ਨਹੀਂ ਨਹੀਂ ਸ਼ਾਨ ਤਾਂ ਨਹੀਂ ਹੋਣਾ।
ਹਾਂ ਸਾਹਿਬ ਵੀਰ ਉੱਥੇ ਬੈਗ ਹੀ ਦੇਖਿਆ ਪੁੱਤ ਤੂੰ ਉਹ ਵੀ ਦੇਖਿਆ ਸ਼ਾਨ ਵੀ?
ਬਹਿ ਕੇ ਦੇਖਿਆ।
ਅੱਛਾ ਬੈਗ ਹੀ ਦੇਖਿਆ ਹਜੇ ਨਹੀਂ ਆਇਆ।
ਕਹਿੰਦੀ ਫਿਰ ਕਾਪੀਆਂ ਲੈ ਕੇ ਨਹੀਂ ਗਿਆ ਪੁੱਤ ਆਪਣਾ।
ਕੱਪੜੇ ਵੀ ਦੇ ਉਹ ਤਾਂ ਸਕੂਲ ਦੀ ਡਰੈਸ ਹੈ ਜਿਹੜੀ ਪਈ ਤੁਸੀਂ ਦੇਖੀ ਆ।
ਠੀਕ ਆ ਪੁੱਤ।
ਸਕੂਲ ਤੋਂ ਤਾਂ ਕਦ ਆਇਆ।
ਬਸ ਫਿਰ ਆ ਫਿਰ ਉਹੀ ਦੇਖ ਆਇਆ ਇਹ।
ਸਕੂਲ ਦੀ ਡਰੈਸ ਬਾਹਰੇ ਪਈ ਆ ਬੈਗ ਨਹੀਂ ਹੋਣਾ ਡਰੈਸ ਪਈ ਆ ਉਹਦੀ।
ਉਹ ਵੀ ਦੇਖਿਆ ਆ। ਦਾਦੂ ਹੈਗਾ ਘਰੇ? ਅੱਛਾ।
ਉਹ ਨਹੀਂ ਆਉਂਦਾ ਉਹ ਤਾਂ ਪੇਪਰ ਆ ਉਹਦੇ ਤਾਂ। ਛੇ ਵਜੇ ਹੀ ਆਊਗਾ।
ਪੇਪਰ ਵੀ ਤਾਂ ਚਾਰ ਚਾਰ ਛੁੱਟੀਆਂ।
ਇੱਕ ਪੇਪਰ।
ਕਿੰਨੇ ਲੰਬੇ ਪੇਪਰ ਚੱਲਣੇ ਆ ਨਾ।
ਪੰਜ ਪੰਜ ਛੁੱਟੀਆਂ।
ਬਸ। ਹਰਲੀਨ ਨੇ ਤਾਂ ਕਿਹਦੇ ਕੋਲ ਰਹਿਣਾ ਹੈ?
ਲੋ ਜੀ ਉਧਰ ਜਿਮੀਕੰਦ ਵੀ ਚੱਲ ਰਿਹਾ ਹੈ।
ਦੱਸੋ ਜੀ।
ਹਰਲੀਨ
ਜਿਵੇਂ ਕਹਿੰਦੇ ਵੱਡੇ ਹੀ ਹੋ ਰਿਹਾ।
ਬੜਾ ਚਾਕੂ ਲੈ।
ਹਰਲੀਨ ਤੁਸੀਂ ਕਿਹਦੇ ਕੋਲ ਰਹਿਣਾ ਦਾਦੀ ਕੋਲ?
ਚਾਕੂ ਹੋਰ ਲੈ ਲਾ ਕੋਈ ਬੜਾ।
ਬੜਾ ਹੀ ਹੈ ਜੀ ਇਹ ਤਿੱਖਾ ਬਹੁਤ ਆ।
ਹੂੰ।
ਹੱਥ ਵੱਢ ਦਿੰਦਾ ਫਿਰ।
ਸਹਿਜ ਨੇ ਕਿਹਦੇ ਕੋਲ ਰਹਿਣਾ ਸਹਿਜ ਦੱਸੋ ਫਿਰ ਪੁੱਤ।
ਉਹ ਹੋਊਗਾ ਮਿੱਟੀ ਬਹੁਤ ਆ ਜਿਮੀ ਕਹਿੰਦੇ
ਮੈਨੂੰ ਦਾਦੀ ਕੋਲ ਰਹਿਣਾ ਭੈਣ ਜੀ ਤੁਸੀਂ ਆ ਜਾਓ ਜੀ।
ਫੇਰ ਚੱਲੀ।
ਤੁਸੀਂ ਕਾਹਤੇ ਚੱਲੇ?
ਉਹ ਜਦੇ ਭੱਜ ਜਾਂਦੀ ਹੈ ਕੁੜੀ।
ਦੀਦੀ ਨਾਲ ਖੇਲੋ ਪੁੱਤ।
ਹਰਲੀਨ ਮੂੰਹ ਦੇਖ ਲੈ ਕਿਵੇਂ ਲਵੇੜੇ ਦਾ।
ਐਨੇ ਤਾਂ ਜੀ ਲੱਗੇ ਹੋਏ ਉਰੇ।
ਆਈਸਕ੍ਰੀਮ ਦੀਆਂ ਦੋਹੇ ਕੋਨਾਂ ਖਾ ਗਈ ਇਹ।
ਹਾਂ।
ਕੌਣ ਹਰਲੀਨ?
ਆਦੇ ਮੂੰਹ ਤਾਂ ਦੇਖੋ ਕਿਵੇਂ ਲਬੇੜੀ ਫਿਰਦੀ ਚੋਕਲੇਟ ਨਾਲ।
ਹਰਲੀਨ ਤੁਸੀਂ ਤਾਂ ਕਹਿੰਦੇ ਸ਼ਾਨ ਵੀਰੇ ਨੂੰ ਦੇਣੀ ਆ। ਆਪੇ ਖਾ ਗਈ।
ਬਹੁਤ ਹੈ ਤਾਂ ਆਈਸਕ੍ਰੀਮ
ਭਾਈ ਬਿੱਲੀਆਂ ਨੇ ਮੂੰਹ ਚੱਟ ਲਿਆ।
ਹੂੰ?
ਭਾਈ ਸਬਰ ਬਹੁਤ ਖਾਂਦੀ ਹੈ।
ਕਿਆ ਚੀਜ਼? ਇਹ ਬਾਹਰ ਦੇ ਨਿਆਣੇ ਹਿਲੇ ਵੀ ਬਹੁਤ ਆ।
ਬਹੁਤ ਖਾਂਦੀ ਆ ਉਹ।
ਆਪਾਂ ਨੀ ਉਰੇ ਖਾਂਦੇ। ਮਨਪ੍ਰੀਤ ਦੇ ਨਿਆਣੇ ਵੀ ਇੱਕਣੇ
ਜਿੱਦਣ ਨਹੀਂ ਹੁੰਦੀ ਉਹਦੇ ਫਰਿੱਜ 'ਚ ਮੰਨਦੇ ਹੋ ਜਾਂਦੇ ਸਪੈਸ਼ਲ ਲੈ ਕੇ ਆਉਂਦਾ।
ਹਾਂ।
ਨਹੀਂ ਪਰ ਮੰਮੀ ਅਸੀਂ ਤਾਂ ਨਹੀਂ ਦਿੰਦੇ ਇਹਨਾਂ ਨੂੰ ਉਧਰ ਆਈਸਕ੍ਰੀਮ ਨਾ।
ਅਸੀਂ ਸਿਰਫ ਦੀ ਗਰਮੀ ਗਰਮੀ ਦਿੰਦੇ ਆ ਅਸੀਂ ਸਿਆਲ ਚ ਤਾਂ ਨਹੀਂ ਦਿੰਦੇ
ਆਹ ਹਰਲੀਨ ਬਹੁਤ ਖਾਂਦੀ ਐ।
ਸਿਆਲ 'ਚ ਨਹੀਂ ਦਿੰਦੇ ਮੈਂ ਜਮੇ। ਗਰਮੀ 'ਚ ਵੀ ਇੰਨੀ ਦੇਣੀ ਹੈ।
ਖਾਂਦੀ ਆ।
ਮਨਦੀਪ ਦੇ ਕਹਾਣੇ ਜਗਜੀਤ ਨੂੰ ਉਹਦੇ ਨਾਮ ਹੀ ਅੱਧੀ ਰਾਤ ਭੱਜ ਜਾਂਦਾ।
ਉਹ ਵੀ ਉਹ ਫਰਿੱਜ ਵਾਲਾ ਫੜਾ ਕੇ ਲੈ ਕੇ ਆਉਣਾ ਇੱਕ ਲੱਤ।
ਉਹ ਤਾਂ ਜਾਂਦਾ ਹਾਂ।
ਉਹ ਤਾਂ ਜਾਂਦਾ ਆਈਸਕ੍ਰੀਮ ਲੈਣ ਜਦੇ।
ਰੋਟੀ ਦੇ ਬਾਅਦ ਜੇ ਨਾ ਉਹਦੇ ਪਸੰਦ
ਜਿਮੀ ਗੰਦ
ਹਾਂ।
ਜੇ ਘਰਾਂ ਨਾ ਪਸੰਦ ਉਹ ਵੀ ਜਾਣਾ।
ਉਹਨੇ ਘਰੇ ਰੱਖਦਾ ਨਹੀਂ ਚਲੇ ਜਾਂਦਾ।
ਇਹ ਦਸ।
ਦਰਖਤ ਨਹੀਂ ਇਹ ਧਰਤੀ 'ਚ ਹੁੰਦਾ ਜਿੱਕਣ ਆਲੂ ਬੀਜਦੇ ਆ।
ਅਕਣੇ ਮਨਵੀਰ ਹੋਣੀ ਖਾਈ ਜਾਂਦੇ ਆ।
ਨੀਚੇ ਬੇਲ ਹੁੰਦੀ ਹੈ ਨਾ।
ਜਿਮੀਕੰਦ ਮੈਂ ਕਹਿੰਦਾ ਮਿੱਟੀ ਜਿਹੇ ਨਿਕਲ ਮਿੱਟੀ 'ਚ ਹੁੰਦਾ ਇਹ।
ਮਿੱਟੀ 'ਚ ਹੁੰਦਾ ਗੁਰਪ੍ਰੀਤ ਇਹ
ਹੁੰਦਾ
ਅਰਧ
ਮਿੱਟੀ ਚ ਬੇਲ
ਬੇਬੇ ਨੇ ਲਾਇਆ ਤਾਂ ਇੰਨੀ ਇੰਨੀ ਡਲੀਆਂ ਜਿਹੀ ਨਿਕਲੀ ਆਈ ਸੀ ਉਰੇ।
ਬੇਲ ਜੀ ਹੋਣ
ਅੱਛਾ।
ਹੋਰ ਲਾਇਆ ਤਾਂ ਆਪਣੇ।
ਆ ਸੰਤੋਸ਼ ਆਂਟੀ ਨਾ ਇੰਨੀ ਤੇ ਲਾਉਂਦੇ ਅੱਗੇ ਢੇਰ ਪਰ।
ਆ ਇਹਨਾਂ ਨੇ ਵੀ ਪਤਾ ਨੀ ਲਾਇਆ ਤਾਂ। ਹਾਂ।
ਜਿਹੜਾ ਬਾਬਾ ਹੁੰਦਾ ਤਾਂ ਇਹਨਾਂ ਦੇ।
ਬਸ ਥੋੜਾ ਰਹਿ
ਨਾਥ ਬਾਬਾ।
ਜਿਹੜੀ ਹੁਣ ਹੁੰਦੀ ਆ ਇੱਕ ਬੇਲ ਜੀ ਵਾਲਾ ਹੁੰਦਾ ਉਹ ਤਾਂ ਛੋਟਾ ਜਿਹਾ ਹੁੰਦਾ।
ਕਿਹੜਾ ਬਾਬਾ?
ਨਾਥ।
ਨਾਥ।
ਵੇਲ ਵਾਲਾ ਭਾਈ ਕਹਿੰਦੇ ਚਾਚੀ ਕਹਿੰਦੀ ਛੋਟਾ ਹੁੰਦਾ ਜਿਮੀਕੰਦ।
ਹੂੰ
ਹੂੰ ਬਸ ਫੇਰ ਬੇਬੇ ਨੇ ਉਹੀ ਲਾਇਆ ਹੋਣਾ ਮੰਮੀ।
ਜ਼ਿਆਦਾਤਰ ਤਾਂ ਪਾਥੀ ਜਿਹੀ ਹੁੰਦੀ ਆ।
ਆ ਜਿਹੜਾ ਬੜਾ ਹੁੰਦਾ ਇਹ ਤਾਂ ਬੇਲ ਧਰਤੀ
ਇਹ ਦਲਜੀਤ ਰਵੀ ਉਹਨਾਂ ਦੇ ਵੀ ਤਾਂ ਕੁਛ ਲੱਗਿਆ ਵਾ ਜਦ ਤੂੰ ਤੋੜ ਕੇ ਦੇ ਗਈ ਸੀ ਇੱਕ ਵਾਰੀ।
ਮੈਂ ਕਹਿੰਦੀ ਜਿਮੀ ਕੰਦੇ ਤਾਂ।
ਨਹੀਂ ਨਹੀਂ।
ਦੇ ਕੇ ਗਿਆ ਤਾਂ ਕੁਛ ਧਰਤੀ 'ਚ ਹੋਇਆ ਤਾਂ ਉਹ। ਰਵੀ ਹੋਣੀ ਦੇ ਕੇ ਗਏ ਤੇ ਮੈਨੂੰ ਪਤਾ ਏ।
ਉਹ ਤਾਂ ਅਰਬੀਆਂ ਹੋ ਜਾਂਦੀਆਂ ਜੀ।
ਅਰਬੀਆਂ ਮੈਂ ਪਤਾ ਨੀ ਗੁਰਪ੍ਰੀਤ।
ਇਹ ਅਰਬੀ ਟੇਸਟੀ ਲੱਗਦੀ ਆ ਨਾ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ।
ਨਾ ਅਸੀਂ ਤਾਂ ਖਾਂਦੇ ਨਹੀਂ।
ਵਧੀਆ ਲੱਗਦੀ ਆ।
ਹਾਏ ਰੋਹੀ ਚ ਸੋਹਣੀ ਲੱਗਦੀ ਹੈ।
ਸੋਹਣੀ ਲੱਗਦੀ ਆ ਮੈਨੂੰ ਤਾਂ ਉਹ ਆਪ।
ਹੂੰ।
ਸੁੱਕੀ ਸੁੱਕੀ ਵਧੀਆ ਲੱਗਦੀ ਆ।
ਸੁੱਕੀ ਵੀ ਸੋਹਣੀ ਲੱਗਦੀ ਹੈ ਤਾਂ ਤਰੀ ਵਾਲੀ ਬਣਾਉਣੀ ਹੁੰਦੀ ਹੈ ਬਹੁਤ ਸੋਹਣੀ ਲੱਗਦੀ ਹੈ।
ਨਹੀਂ ਦਹੀਂ ਨਾਲ ਤਾਂ ਵਧੀਆ ਲੱਗਦੀ ਆ।
ਹੂੰ ਇੰਦਰੀ ਕਹਿੰਦੀ ਤਾਂ ਤਰੀ ਵਾਲੀ ਖਾਣੀ ਉਹਨੇ ਸੁੱਕੀ ਸਬਜ਼ੀ ਜਮਾ ਨਹੀਂ ਖਾਣੀ।
ਤਲ ਕੇ ਬਣਾਈ ਹੋਣ ਉਹ ਸਵਾਦ ਲੱਗਦੀ ਅਰਬੀਆਂ।
ਕਮਲ ਜਦ ਉਹਦੇ ਕਰੰਟ ਲੱਗਿਆ
ਹੂੰ।
ਆਹ ਤਲ ਕੇ ਉਹ ਬਣਦੀਆਂ ਨਹੀਂ ਤਾਂ ਉਹ ਚੀੜ ਜਿਹਾ ਛੱਡ ਦਿੰਦੀ।
ਜਦ ਤੇ ਖਾਣ ਲੱਗਿਆ ਉਹ ਵੀ ਸੁੱਕੋ ਕਹਿੰਦਾ ਹਰੀ ਸਬਜ਼ੀ ਦੋ
ਹਰੀ ਸਬਜ਼ੀ
ਹਾਂ ਤਲੀ ਵੀ ਹੋਏ ਜੇ।
ਡਾਕਟਰ ਕੁੱਤਾ ਕਹਿੰਦਾ ਫਿਰ ਮੈਂ ਦਹੀਂ ਚ ਪਾ ਪਾ ਕੇ ਲੱਗ ਗਈ ਦੇਣ ਕਮਲ ਨੂੰ।
ਹਾਂ।
ਫਿਰ ਕਮਲ ਕਹਿੰਦਾ ਕਹਿੰਦਾ ਹਰੀ ਸਬਜ਼ੀ ਦੇ ਡਾਕਟਰ ਨੇ ਹਰੀ ਕਿਹਾ ਆਪ ਜਾਮਣੀ ਦਈ ਜਾਂਦੀ।
ਇਹਨੇ ਬੈਂਗਣ ਬਣਾ ਲਿਆ ਹੋਣਾ ਗੁਰਪ੍ਰੀਤ। ਡਾਕਟਰ ਨੇ ਤਾਂ ਹਰੀ ਸਬਜ਼ੀ ਕਿ ਆਪ ਮੈਨੂੰ ਜਾਮਣੀ ਹੋ ਦੇਈ ਜਾਂਦੀ।
ਹੱਥ ਜਾਈ ਉੱਠ ਬਹੁਤ।
ਕਹਿ ਵੀ ਹਰੀਆਂ 'ਚ ਆ ਗਈ।
ਮੈਂ ਕਿਹਾ ਹਰੀ ਮੈਂ ਕਿਹਾ
ਅੱਛਾ ਵੀ ਡਾਕਟਰ ਨੇ ਕਿਹਾ ਹੋਣਾ ਵੀ ਹਰੀ ਸਬਜ਼ੀ ਖਿਲਾਇਆ ਕਰੋ ਭਾਈ ਇਹਨੂੰ।
ਜਾਂ ਕਰੰਟ ਲੱਗਿਆ ਜਾ ਕੇ ਆਦਾ ਵੀ ਇਹਨੂੰ ਹਰੀਆਂ ਸਬਜ਼ੀਆਂ ਖਿਲਾਓ ਜ਼ਿਆਦਾ।
ਹਾਂ। ਹਾਂ।
ਉਹ ਮੈਂ ਬੈਂਗਣ ਬਣਾਤੇ ਆਲੂ ਬੈਂਗਣ ਕਹਿੰਦਾ ਹਾਏ ਡਾਕਟਰ ਨੇ ਹਰੀ ਸਬਜ਼ੀ ਕਿਹਾ ਆਪ ਮੈਨੂੰ ਕਹਿੰਦਾ ਜਾਮਣੀ ਸਬਜ਼ੀ ਖਿਲਾਓ। ਜਦ ਤੇ ਖਾਣ ਲੱਗਿਆ ਉਹ।
ਸੁੱਕੀ ਸਬਜ਼ੀ ਦਾ ਉਹ ਵੀ ਕੱਟੇ ਖਾ ਕੇ ਖੁਸ਼ ਆ ਤਰੀ ਵਾਲੀ ਜਾਂ ਦਾਲ ਵਗੈਰਾ ਖਾ ਕੇ।
ਹੂੰ।
ਹਾਂ ਵੀ ਕਿੱਧਰ ਗਏ ਨਿਆਣੇ?
ਉਹ ਫਿਰਦੇ ਗੇਟ ਪਰ ਲਟਕਦੇ।
ਸ਼ਾਨ ਆਇਆ ਹੁੰਦਾ ਨਾ ਹੁਣ ਕੱਦਾ ਪਹੁੰਚ ਜਾਂਦਾ।
ਦੇਖੀ ਆ ਦੋ ਦਿਨ ਦੀ ਤੇ ਧੁੱਪ ਬਹੁਤ ਸਾਰੇ ਕੱਪੜੇ ਸੁੱਕ ਗਏ ਯਾਰ ਗੁਰਪ੍ਰੀਤ ਧੋਏ।
ਗਿਰ ਨਾ ਜਾਇਓ। ਹਰਲੀਨ ਗਿਰ ਨਾ ਜਾਈ।
ਮੈਂ ਚਿੱਟੇ ਕੱਪੜੇ ਪਰ ਮੈਂ ਦਾਗ ਪਾਈ ਤੇ ਕਿਆ
ਹੈ ਵੀ।